ਤੁਸੀਂ ਦੇਖ ਰਹੇ ਹੋ ਪੰਜਾਬ today news channel, page PDX Samana। Channel ਨੂੰ ਕਰਿਓ ਸਬਸਕ੍ਰਾਈਬ, ਪੇਜ ਨੂੰ ਕਰਿਓ ਫੋਲੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅੱਜ ਫੇਰ ਅਸੀਂ ਜਿਹੜੀ ਫਿਲਮ ਆ ਰਹੀ ਹੈ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਸ ਫਿਲਮ ਦਾ ਇੰਤਜ਼ਾਰ ਹੋ ਰਿਹਾ। CHAMAAR SAAB 2 ਜਿਹੜੀ ਫਿਲਮ ਆ ਰਹੀ ਆ, ਗੁਰਮੇਲ ਮਹੇ ਸਾਹਿਬ ਇਸ ਦੇ ਪ੍ਰੋਡਿਊਸਰ ਨੇ। ਉਹਨਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜੋ ਆਪਣੇ ਤੌਰ ਤੇ ਬਹੁਤ ਜ਼ਿਆਦਾ ਫਿਲਮ ਨੂੰ ਪਿਆਰ ਦੇ ਰਹੇ ਨੇ ਤੇ ਬਹੁਤ ਜ਼ਿਆਦਾ ਗਾਇਕ ਇਸ ਫਿਲਮ ਨੂੰ ਦੇਖਣ ਵਾਸਤੇ ਤੇ ਲੋਕਾਂ ਨੂੰ ਬੇਨਤੀ ਵੀ ਕਰ ਰਹੇ ਨੇ। ਅਗਲੇ ਹਫਤੇ ਤੱਕ ਇਸ ਫਿਲਮ ਨੂੰ ਸਾਰੇ ਦੇਖਣਗੇ ਤੇ ਬਹੁਤ ਜਲਦ ਇਹ ਫਿਲਮ ਤੁਹਾਡੀ ਸੇਵਾ ਤੱਕ ਪਹੁੰਚਣ ਵਾਲੀ ਆ। ਸੋ ਇਸ ਜੋ ਗਾਇਕ ਨੇ ਸਾਡੀ ਸਪੋਰਟ ਦੇ ਵਿੱਚ ਆ ਰਹੇ ਨੇ, ਮੈਂ ਤਾਂ ਕਰਕੇ ਵੀਡੀਓ ਲੈ ਕੇ ਆਇਆ ਤੁਹਾਡੇ ਤੱਕ। ਗਾਇਕ ਬੂਟਾ ਮੁਹੰਮਦ ਸਾਹਿਬ, ਉਹਨਾਂ ਨੇ ਵੀ ਇਸ ਫਿਲਮ ਦੇ ਹੱਕ ਵਿੱਚ ਵੀਡੀਓ ਪਾਈ ਆ ਤੇ ਪਰਮਜੀਤ ਹੰਸ, ਹੰਸਰਾਜ ਹੰਸ ਦੇ ਭਰਾ ਜੀ ਨੇ, ਤੇ ਉਹਨਾਂ ਨੇ ਵੀ ਇਸ ਫਿਲਮ ਦੀ ਸਪੋਰਟ ਕੀਤੀ ਆ।
ਮੋਹਨ ਲਾਲ ਪਟੋਆ ਸਾਹਿਬ,
ਉਹਨਾਂ ਨੇ ਵੀ ਇਸ ਫਿਲਮ ਦੀ ਸਪੋਰਟ ਕੀਤੀ ਆ ਤੇ ਹਰਮੇਸ਼ ਕੋਹਰੀਆ ਸਾਹਿਬ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿੰਨਿਆਂ ਗਾਇਕਾਂ ਨੇ ਪਹਿਲਾਂ ਪੋਸਟਾਂ ਪਾਈਆਂ, ਧੰਨਵਾਦ ਆ। ਤੇ ਅੱਗੇ ਜਿਹੜੇ ਹੋਰ ਵੀ ਸਪੋਰਟ ਕਰ ਰਹੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਹੋਵੇਗਾ, ਉਹ ਵੀ ਤੁਹਾਡੇ ਤੱਕ ਅਸੀਂ ਲੈ ਕੇ ਆਵਾਂਗੇ। ਤੇ ਗੁਰਮੇਲ ਮਹਿ ਸਾਹਿਬ ਇਹਨਾਂ ਦੇ ਪ੍ਰੋਡਿਊਸਰ ਨੇ, ਜੋ ਦਿਨ ਰਾਤ ਮਿਹਨਤ ਕਰ ਰਹੇ ਨੇ ਇਸ ਫਿਲਮ ਨੂੰ ਬਣਾਉਣ ਵਾਸਤੇ, ਬਹੁਤ ਵੱਡਾ ਯੋਗਦਾਨ ਉਹਨਾਂ ਨੇ ਪਾਇਆ। ਤੇ ਸਭ ਤੋਂ ਵੱਡਾ ਯੋਗਦਾਨ ਅੱਗੇ ਜੋ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਵਾਲੇ ਸੋਢੀ ਸਾਹਿਬ ਨੇ, ਉਹਨਾਂ ਨੇ ਹੈਦਰਾਬਾਦ ਦੇ ਵਿੱਚ 12-13 ਸਾਲ ਫਿਲਮੀ ਜਿਹੜੀ ਲਾਈਨ ਉਹ ਸਿੱਖੀ, ਕਿਵੇਂ ਕਿਵੇਂ ਫਿਲਮ ਦੇ ਵਿੱਚ ਅੱਗੇ ਜਾ ਕੇ ਆਪਾਂ ਰੋਲ ਅਦਾ ਕਰਨਾ, ਕੀ ਕੀ ਕੰਮ ਹੁੰਦੇ ਨੇ, ਕਿਵੇਂ ਕਿਵੇਂ ਡਾਇਰੈਕਸ਼ਨ ਦੇਈਦੀ ਆ, ਜੋ ਵੀ ਹੈ ਜਿੰਨਾ ਵੀ ਫਿਲਮੀ ਲਾਈਨ ਦੇ ਵਿੱਚ ਹੁੰਦਾ, ਉਹਨਾਂ ਨੇ ਵੱਡੇ ਪੱਧਰ ਤੇ ਆਪਣਾ ਕੰਮ ਸਿੱਖਿਆ। ਬੰਬੇ ਦੇ ਵਿੱਚ ਵੀ ਉਹਨਾਂ ਨੇ ਬਹੁਤ ਜ਼ਿਆਦਾ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਤਾਰਕਾ ਮਹਿਤਾ ਉਲਟਾ ਚਸ਼ਮਾ ਦੇ ਵਿੱਚ ਜਾਂ ਅਦਾਲਤ ਸੀਰੀਅਲ, ਹੋਰ ਵੀ ਬਹੁਤ ਜ਼ਿਆਦਾ ਨਾਟਕਾਂ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਰੋਸ਼ਨ ਕੀਤਾ। ਤੇ ਉਹਨਾਂ ਨੇ ਫਿਰ ਸੋਚਿਆ ਵੀ ਇੱਕ ਫਿਲਮ ਇਸ ਤਰ੍ਹਾਂ ਬਣਾਈ ਜਾਵੇ। ਸਟੋਰੀ ਰਾਈਟਰ ਜਿਹੜੇ ਤਾਰਕਾ ਮਹਿਤਾ ਉਲਟਾ ਚਸ਼ਮਾ ਸੋਢੀ ਸਾਹਿਬ ਨੇ, ਉਹਨਾਂ ਨੇ ਫਿਰ ਫਿਲਮ ਲਿਖੀ CHAMAAR SAAB 2, ਤੇ ਇਸ ਕਰਕੇ ਉਹਨਾਂ ਦੇ ਪ੍ਰੋਡਿਊਸਰ ਬਣੇ ਗੁਰਮੇਲ ਮਹਿ ਸਾਹਿਬ ਇਟਲੀ ਦੇ ਵਿੱਚ। ਸੋ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਇਹਨਾਂ ਦੇ ਜੋ ਡਾਇਰੈਕਟਰ ਨੇ ਜੋਗਿੰਦਰ ਲਹਿਰੀ ਸਾਹਿਬ, ਉਹਨਾਂ ਨੇ ਵੀ ਬਹੁਤ ਜ਼ਿਆਦਾ ਖੂਬੀ ਜਿਹੜੀ ਮਿਹਨਤ ਕੀਤੀ ਇਹਦੇ ਵਿੱਚ। 15-20 ਦਿਨ ਲੱਗ ਗਏ ਇਸ ਫਿਲਮ ਨੂੰ ਬਣਾਉਣ ਵਾਸਤੇ, ਦਿਨ ਰਾਤ ਇੱਕ ਕਰਕੇ ਫਿਲਮ ਆ ਜਿਹੜੀ ਸਿਰੇ ਚੜ੍ਹੀ ਆ ਤੇ ਹੁਣ ਇਹ ਤੁਹਾਡੀ ਸੇਵਾ ਵਿੱਚ ਆਉਣ ਵਾਲੀ ਆ ਫਿਲਮ, ਤੇ ਜਿਹਨੂੰ ਤੁਸੀਂ ਦੇਖ ਸਕਦੇ ਹੋ। ਸੋ ਮੈਂ ਨਾਲ ਨਾਲ ਜਿਹੜੇ ਗਾਇਕਾਂ ਨੇ ਸਪੋਰਟ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਤੇ ਆਓ ਤੁਹਾਨੂੰ ਸੁਣਾਉਂਦੇ ਆ ਜਿਹੜੀ ਇਹ ਫਿਲਮ ਹੈ, ਇਸ ਬਾਰੇ ਗਾਇਕਾਂ ਦਾ ਕੀ ਕਹਿਣਾ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ, ਪੰਜਾਬੀ ਫੋਕ ਸਿੰਗਰ, ਤੇ ਮੈਂ ਅੱਜ ਦੱਸਣਾ ਚਾਹੁੰਦਾ, ਬੜੀ ਖੁਸ਼ੀ ਵਾਲੀ ਖਬਰ ਹੈ, ਖੁਸ਼ੀ ਵਾਲੀ ਇਹ ਨਿਊਜ਼ ਕਹਿ ਸਕਦੇ ਆ, ਖੁਸ਼ਖਬਰੀ ਕਹਿ ਸਕਦੇ ਆ ਕਿ ਪਹਿਲਾਂ ਇੱਕ ਫਿਲਮ ਬਣੀ ਸੀ CHAMAAR SAAB, ਤੇ ਉਹਨੂੰ ਤੁਸੀਂ ਬੜਾ ਪਿਆਰ ਦਿੱਤਾ। ਤੇ ਇਸ ਵਾਰ ਜਿਹੜੀ ਫਿਲਮ ਬਣੀ ਹੈ CHAMAAR SAAB 2, ਇਹ ਬਹੁਤ ਕਮਾਲ ਦੀ ਫਿਲਮ ਹੈ, ਕਿਉਂਕਿ ਇਹਦੇ ਵਿੱਚ ਸਾਰੀ ਸਿੱਖਿਆਵਾਂ ਜਿਹੜੀਆਂ ਦਿੱਤੀਆਂ ਗਈਆਂ ਉਹ ਸਤਿਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਦੇ ਮੁਤਾਬਕ ਇਹਨੂੰ ਬਣਾਇਆ ਗਿਆ। ਤੇ ਦੂਜੇ ਨੰਬਰ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ, ਉਹਨਾਂ ਦੇ ਸਿਧਾਂਤਾਂ ਦੇ ਮਤਲਬ ਉਹਨਾਂ ਦੇ ਸਿਧਾਂਤਾਂ ਨੂੰ ਮੱਦੇਨਜ਼ਰ ਰੱਖ ਕੇ ਇਸ ਫਿਲਮ ਨੂੰ ਕਹਾਣੀਕਾਰ ਨੇ ਬਹੁਤ ਅੱਛੇ ਤਰੀਕੇ ਨਾਲ ਲਿਖਿਆ। ਤੇ ਇਹਦੇ ਜਿਹੜੇ ਪ੍ਰੋਡਿਊਸਰ ਨੇ ਇਸ ਫਿਲਮ ਦੇ, ਮੇਰੇ ਬਹੁਤ ਹੀ ਪਿਆਰੇ ਵੀਰ ਗੁਰਮੇਲ ਮਹੇ ਸਾਹਿਬ, ਜਿਨ੍ਹਾਂ ਨੇ ਚੰਗਾ ਇਨਵੈਸਟਮੈਂਟ ਕਰਕੇ ਇਸ ਫਿਲਮ ਨੂੰ ਬਣਾਇਆ। ਤੇ ਕਹਾਣੀਕਾਰ ਨੇ ਸਾਡੇ ਵੀਰ ਸੋਢੀ ਤਾਰਕ ਮਹਿਤਾ ਸਾਹਿਬ, ਜਿਨ੍ਹਾਂ ਨੇ ਇਹ ਕਹਾਣੀ ਲਿਖੀ ਹੈ ਤੇ ਨਾਲ ਉਹਨਾਂ ਨੇ ਡਾਇਰੈਕਟ ਵੀ ਕੀਤੀ ਹੈ ਤੇ ਡਾਇਰੈਕਟ ਜੋਗਿੰਦਰ ਲਹਿਰੀ ਸਾਹਿਬ ਨੇ ਵੀ ਕੀਤੀ ਹੈ। ਸੋ ਇਹ ਜਿਹੜੀ ਫਿਲਮ ਹੈ, ਇਸ ਫਿਲਮ ਨੂੰ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਹੁੰਗਾਰਾ ਦੇਣਾ ਔਰ ਸਾਰਿਆਂ ਨੇ CHAMAAR SAAB 2 ਜਿਹੜੀ ਇਹ ਫਿਲਮ ਹੈ ਇਹਨੂੰ ਸੁਪਰ ਡੁਪਰ ਹਿੱਟ ਤੁਸੀਂ ਕਰਨਾ, ਕਿਉਂਕਿ ਤੁਹਾਡੇ ਲਈ ਬਣਾਈ ਗਈ ਆ। ਜੇ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪਿਆਰ ਕਰਦੇ ਆ ਔਰ ਬਾਬਾ ਸਾਹਿਬ ਦੇ ਸਿਧਾਂਤਾਂ ਨੂੰ ਮੰਨਣ ਵਾਲੇ ਆ, ਤੇ ਤੁਹਾਡਾ ਫਰਜ਼ ਬਣਦਾ ਕਿ CHAMAAR SAAB 2 ਨੂੰ ਤੁਸੀਂ ਇੱਕਦਮ ਮਤਲਬ ਇੱਕ ਨੰਬਰ ਦੇ ਉੱਤੇ ਇਹਦਾ ਮਤਲਬ ਜਿਹੜਾ ਰਿਜ਼ਲਟ ਮਿਲਣਾ ਚਾਹੀਦਾ। ਸੋ ਮੈਨੂੰ ਆਸ ਉਮੀਦ ਹੈ, ਮੈਂ ਇਹ ਜਿਹੜਾ ਸਾਰਾ ਆਪਣਾ ਦੱਸਣਾ ਚਾਹੁੰਦਾ ਤੁਹਾਨੂੰ ਕਿ ਤੁਸੀਂ ਖਾਸ ਕਰਕੇ ਮੇਰਾ ਇਹ ਸੁਨੇਹਾ ਸਾਰਿਆਂ ਨੂੰ ਦੇਣਾ ਕਿ CHAMAAR SAAB 2 ਇਸ ਫਿਲਮ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦੇਣਾ ਤੇ ਤੁਸੀਂ ਵੱਧ ਤੋਂ ਵੱਧ ਇਹਨੂੰ ਪ੍ਰਮੋਟ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਾਰੇ ਦੋਸਤਾਂ ਤੱਕ ਪਹੁੰਚਾਓ। ਪੂਰੀ ਦੁਨੀਆ, ਪੂਰੇ ਵਿਸ਼ਵ ਤੱਕ ਇਹ ਫਿਲਮ ਜਾਣੀ ਚਾਹੀਦੀ ਹੈ। ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹੈਲੋ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਸਲਾਮ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਦੋਸਤੋ, ਮੈਂ ਤੁਹਾਡਾ ਆਪਣਾ ਸਿੰਗਰ ਹਰਮੇਸ਼ ਬਹੌਰੀਆ। ਇੱਕ ਬੜੀ ਹੀ ਪਿਆਰੀ ਜਿਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇੱਕ ਫਿਲਮ ਨਵੀਂ ਨਕੋਰ ਆਪਣੇ ਸਮਾਜ ਲਈ ਆ ਰਹੀ ਹੈ, CHAMAAR SAAB 2। ਇਹ ਫਿਲਮ CHAMAAR SAAB 2 ਆਪ ਸਭ ਨੇ ਦੇਖਣੀ ਹੈ। ਕਿਉਂ ਦੇਖਣੀ ਹੈ? ਕਿਉਂਕਿ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਿੱਖਿਆਵਾਂ ਅਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਉੱਤੇ ਆਧਾਰਿਤ ਇਹ ਫਿਲਮ ਹੈ, ਜਿਸ ਦੇ ਵਿੱਚ ਅਣਥੱਕ ਮਿਹਨਤ, ਸੱਚੇ ਔਰ ਸੂਝਵਾਨ ਸਮਾਜ ਦੀ ਲਈ ਡੂੰਘਾਈ ਵਿੱਚ ਸੋਚਣ ਵਾਲੇ ਇਨਸਾਨ ਪ੍ਰੋਡਿਊਸਰ ਗੁਰਮੇਲ ਮਹੇ ਸਾਹਿਬ ਜੀ, ਉਹਨਾਂ ਦੇ ਵੱਲੋਂ ਇਹ ਪ੍ਰੋਡਿਊਸ ਕੀਤੀ ਗਈ ਹੈ ਅਤੇ ਡਾਇਰੈਕਟਰ ਜੋਗਿੰਦਰ ਲਹਿਰੀ, ਸੋ ਉਹਨਾਂ ਦੇ ਵੱਲੋਂ ਇਹ ਡਾਇਰੈਕਟ ਕੀਤੀ ਗਈ ਹੈ। ਔਰ ਕਹਾਣੀਕਾਰ ਜੋ ਇਹਨਾਂ ਦੇ ਸੋਢੀ ਤਾਰਕ ਮਹਿਤਾ ਜੀ, ਜਿਨ੍ਹਾਂ ਨੇ ਬੜੀ ਹੀ ਮਿਹਨਤ ਔਰ ਬੜੀ ਹੀ ਡੂੰਘਾਈ ਨਾਲ ਸਰਚ ਕਰਕੇ ਇੱਕ ਇੱਕ ਗੱਲ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਦੇ ਵਿੱਚੋਂ ਔਰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਜੀਵਨੀ ਵਿੱਚੋਂ ਲੈ ਕੇ ਔਰ ਇੱਕ ਉਹਨੂੰ ਕਹਾਣੀ ਦਾ ਰੂਪ ਦੇ ਕੇ ਉਸ ਨੂੰ ਫਿਲਮਾਂਕਣ ਕੀਤਾ। ਦੇਖੋ ਕਿੰਨੀ ਮਿਹਨਤ ਆਉਂਦੀ ਹੈ ਔਰ ਕਿਸ ਤਰ੍ਹਾਂ ਇਹਦੇ ਵਿੱਚ ਇਨਵੈਸਟਮੈਂਟ ਵੀ ਹੁੰਦੀ ਹੈ ਔਰ ਸਾਡੇ ਸਮਾਜ ਦੇ ਜਿਹੜੇ ਇਹ ਜੁਝਾਰੂ, ਮੈਂ ਜੁਝਾਰੂ ਪਰਸਨ ਕਹੂੰਗਾ, ਸਾਡੇ ਗੁਰਮੇਲ ਮਹੇ ਜੀ ਸਾਹਿਬ, ਸੋ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ ਇਹਦੇ ਵਿੱਚ। ਹੋਰ ਵੀ ਜਿਨ੍ਹਾਂ ਨੇ ਵੀ ਇਸ ਫਿਲਮ ਵਿੱਚ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ। CHAMAAR SAAB 2। ਸੋ ਦੋਸਤੋ, ਮੈਂ ਜ਼ਰੂਰ ਦੇਖਣ ਜਾਊਂਗਾ, ਈਵਨ ਕਿ ਮੈਂ ਆਪਣੀ ਫੈਮਿਲੀ ਨੂੰ ਵੀ ਲੈ ਕੇ ਜਾਊਂਗਾ। ਇਹ ਜਦੋਂ ਵੀ ਇੱਕ ਦੋ ਹਫ਼ਤਿਆਂ ਦੇ ਵਿੱਚ ਇਹ ਰਿਲੀਜ਼ ਹੋਣ ਜਾ ਰਹੀ ਹੈ, ਜਦੋਂ ਵੀ ਇਹ ਆਈ, ਆਪਾਂ ਸਾਰਿਆਂ ਨੇ ਆਪਣੇ ਘਰੋਂ ਆਪਣੇ ਬੱਚਿਆਂ ਨੂੰ ਲੈ ਕੇ ਜਾਣਾ ਆ, ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਆਪਣਾ ਇਤਿਹਾਸ ਵੀ ਜਾਣ ਸਕੇ। ਸੋ ਇਹ ਇਤਿਹਾਸਕ ਪੱਖ ਤੋਂ ਸਾਡੀ ਕੌਮ ਲਈ, ਸਾਡੇ ਸਮਾਜ ਲਈ ਬਹੁਤ ਜ਼ਰੂਰੀ ਹੈ ਔਰ ਮਿਸ਼ਨ ਲਈ ਬਹੁਤ ਜ਼ਰੂਰੀ ਹੈ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਕਰਨਾ ਹੈ। CHAMAAR SAAB 2, CHAMAAR SAAB 2।
ਬੁੱਤ ਬਾਬਾ ਸਾਹਿਬ ਜੀ ਦਾ ਕੋਠੀ ਉੱਤੇ ਲਾਇਆ ਏ, ਗੁਰਮੇਲ ਮਹੇ ਨੇ ਸ਼ੌਂਕ ਆਪਣਾ ਪੁਗਾਇਆ ਏ। ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਸ਼੍ਰੀ ਗੁਰੂ ਰਵਿਦਾਸ ਰਵਿਦਾਸੀਆ ਕੌਮ ਦੇ ਜਿਹੜੇ ਨਿਧੜਕ ਯੋਧੇ ਸਾਡੇ ਪ੍ਰੋਡਿਊਸਰ ਗੁਰਮੇਲ ਮਹੇ ਸਾਹਿਬ ਜੀ, ਡਾਇਰੈਕਟਰ ਜੋਗਿੰਦਰ ਲਹਿਰੀ ਅਤੇ ਸੋਢੀ ਤਾਰਕ ਮਹਿਤਾ, ਕਹਾਣੀਕਾਰ ਸੋਢੀ ਤਾਰਕ ਮਹਿਤਾ, ਫਿਲਮ CHAMAAR SAAB 2 Shri Guru Ravidas Maharaj ji ਦੀ ਸਿੱਖਿਆਵਾਂ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਸਿਧਾਂਤਾਂ ਦੇ ਆਧਾਰ ਉੱਤੇ ਬਣੀ ਫਿਲਮ CHAMAAR SAAB 2 ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਸਾਰਿਆਂ ਨੇ, ਤਾਂ ਕਿ CHAMAAR SAAB 2 ਤੋਂ ਬਾਅਦ ਜਿਹੜੇ ਸਾਡੇ ਡਾਇਰੈਕਟਰ ਗੁਰਮੇਲ ਮਹੇ ਜੀ ਤੇ ਸੋਢੀ ਤਾਰਕ ਮਹਿਤਾ ਜੀ ਅਤੇ ਹੋਰ ਵੀ ਜਿੰਨੇ ਕਲਾਕਾਰ ਨੇ ਸਾਡੇ ਇਸ ਫਿਲਮ ਦੇ, ਔਰ ਉਹਨਾਂ ਦਾ ਜਿਹੜਾ ਹੌਸਲਾ ਹੋਰ ਵਧੇ, ਤਾਂ ਕਿ ਇਸ ਤੋਂ ਅੱਗੇ ਵੀ ਹੋਰ ਵਧੀਆ ਤੋਂ ਵਧੀਆ ਕਹਾਣੀਆਂ, ਜਾਣੀ ਕਿ ਆਪਣੀ ਕੌਮ ਦੇ ਉੱਪਰ ਵਧੀਆ ਤੋਂ ਵਧੀਆ ਫਿਲਮਾਂ ਬਣਨ। ਅੱਗੇ ਵੀ ਵੈਸੇ ਬਣੀਆਂ, ਪਰ ਆਹ ਚਮਾਰ ਸਾਹਿਬ ਦਾ ਇੱਕ ਪਹਿਲਾ ਭਾਗ ਵੀ ਆਇਆ ਸੀਗਾ, ਬਹੁਤ ਹੀ ਵਧੀਆ। ਸੋ ਆਹ ਜਿਹੜੀ CHAMAAR SAAB 2 ਆ ਰਹੀ ਹੈ, ਸੋ ਮੇਰੇ ਵੀਰ ਗੁਰਮੇਲ ਮਹੇ ਜੀ ਜਾਣੀ ਕਿ ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਹਨ। ਸੋ ਮੈਂ ਉਹਨਾਂ ਦਾ ਆਪਣੇ ਇੱਕ ਗੀਤ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਬੁੱਤ ਬਾਬਾ ਸਾਹਿਬ ਜੀ ਦਾ ਕੋਠੇ ਉੱਤੇ ਲਾਇਆ ਏ। ਸ਼ੌਕ ਜਿਹੜਾ ਸੀਗਾ ਇਹਨਾਂ ਨੇ ਆਪਣਾ ਪੁਗਾਇਆ ਸੀਗਾ, ਆਪਣਾ ਜਿਹੜਾ ਕੋਠੀ ਦੇ ਉੱਪਰ ਆਪਣਾ ਬੁੱਤ ਬਾਬਾ ਸਾਹਿਬ ਦਾ ਲਾ ਕੇ ਆਪਣਾ ਕੌਮ ਨੂੰ ਦੱਸਿਆ ਕਿ ਅਸੀਂ ਵੀ ਆਪਣੇ ਸਮਾਜ ਦੇ ਰਹਿਬਰਾਂ ਨੂੰ, ਸਮਾਜ ਦੇ ਜਿਹੜੇ ਸਾਨੂੰ ਬਹੁਤ ਵਧੀਆ ਸੇਧ ਦੇ ਕੇ ਗਏ ਆ ਸਾਡੇ ਰਹਿਬਰ, ਕਿ ਅਸੀਂ ਵੀ ਉਹਨਾਂ ਦੀ ਜਿਹੜੀ ਸੋਚ ਆ ਉਹ ਗਾਹਾਂ ਤੋਂ ਗਾਹਾਂ ਸਾਡੇ ਗੁਰਮੇਲ ਮਹੇ ਅਤੇ ਹੋਰ ਵੀ ਜਿੰਨੇ ਕੌਮ ਦੇ ਸਿਰ ਕੱਢ ਆਗੂ ਤੇ ਨਿਧੜਕ ਆਗੂ ਨੇ, ਉਹ ਸਭ ਤੋਂ ਵਧੀਆ ਤੋਂ ਵਧੀਆ ਸੋਚ ਔਰ ਵਧੀਆ ਤੋਂ ਵਧੀਆ ਚੀਜ਼ਾਂ ਅੱਗੇ ਤੋਂ ਅੱਗੇ ਲੈ ਕੇ ਆ ਰਹੇ ਨੇ। ਸੋ ਸਾਡੀ ਜਿਹੜੀ ਕੌਮ ਹੈ ਹੁਣ ਤਰੱਕੀਆਂ ਕਰ ਰਹੀ ਹੈ। ਸੋ ਇਹ ਸਭ ਬਾਬਾ ਸਾਹਿਬ ਤੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਹੀ ਕਿਰਪਾ ਹੈ। ਸੋ ਸਾਡੇ ਰਹਿਬਰਾਂ ਦਾ, ਸਾਡੇ ਜਿਹੜੇ ਰਹਿਬਰ ਹੈ, ਸਾਡਾ ਮਾਣ ਹੈ, ਸਾਡਾ ਸਤਿਕਾਰ ਹੈ। ਸੋ ਅਸੀਂ ਉਹਨਾਂ ਦੇ ਹੀ ਸਿਧਾਂਤਾਂ ਤੇ ਚੱਲ ਕੇ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅਸੀਂ ਹੋਰ ਵੀ ਸਮਾਜ ਨੂੰ ਵਧੀਆ ਤੇ ਚੰਗੀਆਂ ਸੇਧ ਦੇਣ ਵਾਲੀਆਂ ਇਹ ਫਿਲਮਾਂ ਔਰ ਗੀਤ ਅੱਗੇ ਤੋਂ ਵੀ ਦੇਵਾਂਗੇ। ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਗੁਰੂ ਰਵਿਦਾਸ ਮਹਾਰਾਜ ਸਭ ਤੇ ਕਿਰਪਾ ਕਰਨ, ਹਰ ਕਿਸੇ ਨੂੰ ਸਿੱਖਿਆ ਮਿਲੇ, ਰੋਜ਼ਗਾਰ ਮਿਲੇ, ਹਰ ਕੋਈ ਸਿਰ ਉੱਚਾ ਕਰਕੇ ਜੀਏ ਤੇ ਸੋਹਣੀ ਜ਼ਿੰਦਗੀ ਬਤੀਤ ਕਰੇ। ਜੈ ਗੁਰੂਦੇਵ, ਧੰਨ ਗੁਰੂਦੇਵ।